ਕੀ ਪੰਜਾਬ ਨਿਊਜ਼ ਦੇ ਸਾਰੇ ਵਿਊਅਰਜ਼ ਦਾ ਸਵਾਗਤ ਹੈ ਕਾਂਗਰਸੀ ਸੀਨੀਅਰ ਲੀਡਰ ਅਤੇ ਪੁਲਾਤ ਤੋਂ ਵਿਧਾਇਕ ਸੁਖਪਾਲ ਖੈਰਾ ਨਾਬਾ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ ਆ ਸੁਖਪਾਲ ਖੈਰਾ ਦੇ ਨਾਲ ਪੰਜਾਬ ਕਾਂਗਰਸ ਦੀ ਸਮੂਚੀ ਲੀਡਰਸ਼ਿਪ ਨੇ ਤਕਰੀਬਨ ਸਵਾ ਘੰਟਾ ਮੀਟਿੰਗ ਕੀਤੀ ਹੈ ਕਾਂਗਰਸ ਦੇ ਪੰਜਾਬ ਇੰਚਾਰ ਦਵਿੰਦਰ ਯਾਦਵ ਨੇ ਕੀ ਕਿਹਾ ਤੁਸੀਂ ਵੀ ਸੁਣੋ ਅਵਤਾਰ ਚੰਨ ਧਰਮਸੋਧ ਦੀ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ ਇੱਕ ਮਿੰਟ ਇੱਕ ਤੁਸੀਂ ਲੜ ਪਏ ਯਾਰ ਆਪ ਹੀ ਜੋ ਆਮ ਆਦਮੀ ਪਾਰਟੀ ਹੈ ਬਹੁਤ ਹੀ ਵਿਂਡਿਕਟਿਵ ਰਾਜਨੀਤੀ ਕੀ ਤਰਫ ਆਪਣਾ ਕੰਮ ਕਰ ਰਹੀ ਹੈ ਸੁਖਪਾਲ ਖੈਰਾ ਜੀ कांग्रेस के एक सीनियर लीडर हैं और जिस तरीके का धक्का उनके साथ हुआ मतलब बेल होने के बाद उसी दिन सुबह सुबह एक नई एफ दायर करके दोबारा से उनको जेल में डालना मैं समझता हूं कि बहुत ही हमारे लोकतंत्र के लिए बहुत गलत बात है हम आज मिले सी और तकड़े ने आपा उन्होंने भी कही है कि भाई तकड़े रहो तो साड़ी पार्टी की तरफ से भी मैंने उनको मैसेज दिया है कि आप तकड़े रहो हम जो सच की लड़ाई है उसको हमेशा लड़ते सरकार रहे हैं सरकार की मंशा क्या है इसके पीछे निश्चित ही आप देख रहे हैं ना मैं क्या विंडिक्टिव राजनीति बिल्कुल सामने आ रही है छोटे से छोटे नेता और बड़े से बड़े नेता को आज जिस तरीके से प्रताड़ित किया जा रहा है ਕਾ ਮੁੱਛੇ ਬਰਤਣਾ ਕਰਦੇ ਜਾਂ ਤਾਂ ਕੋਈ ਸੀਟਾਂ ਨੂੰ ਲੈ ਕੇ ਕੋਈ ਗੱਲਬਾਤ ਸਾਹਮਣੇ ਹੈ ਗੈਂਗਸਰਵਾਦ ਗੈਂਗਸਰਵਾਦ ਨਾਲ ਜੋੜਿਆ ਜਾ ਰਿਹਾ ਜਿਸ ਤਰ੍ਹਾਂ ਸਖਪਾਲ ਕਹਿ ਰਹੇ ਦੁਬਾਰਾ ਕਹਿ ਰਹੇ ਨੇ ਜਗੂ ਭਗਵਾਨਪ੍ਰੀਆ ਇਹ ਵੀ ਸਾਹਮਣੇ ਆ ਜਾਏਗਾ ਔਰ ਮੈਂ ਸਮਝਦਾ ਹੂੰ ये तो उसी का एक उम्मीद तो है आज आप देख रहे हैं कि मैं हूँ अध्यक्ष जी है सी एल पी लीडर हैं हम सब उनके साथ खड़े हुए हैं इस की घड़ी में निश्चित ही हम उनके साथ खड़े हैं उनकी न्याय की लड़ाई में हम साथ खड़े रहेंगे ਆਪੀ ਤੇ ਕਾਊਨ ਕਿਸ ਤਰ੍ਹਾਂ ਖਤਮ ਹੋ ਗਿਆ ਨਬਜੋ ਸਿੱਧੂ ਦੇ ਲੈ ਕੇ ਜਿਸ ਤਰ੍ਹਾਂ ਵਿਵਾਦ ਕਾ ਲਓ ਕਮੈਂਟਸ ਵੀ ਹੈਵ ਓਲਰਡੀ ਸਪੋਕਨ ਅਬਾਊਟ ਇਟ ਸਰ ਇਸ ਤਰ੍ਹਾਂ ਦੇਖ ਜੋ ਜਿੱਦ ਸਿੱਧੂ ਦੇ ਤੇਵਰ ਨਾਲ ਤੁਹਾਨੂੰ ਲੱਗਦਾ ਨਹੀਂ ਪਾਰਟੀ ਖਰਾਬ ਹੋ ਰਹੀ ਹੈ ਮੈਨੂੰ ਇੱਕ ਗੱਲ ਦੱਸੋ ਸਾਰੀਆਂ ਗੱਲਾਂ ਪਾਰਟੀ ਦੇ ਡਿਸਪਲਿਨ ਨੂੰ ਲੈ ਕੇ ਇਨਚਾਰਜ ਸਾਹਿਬ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ ਕੱਲ ਦੀ ਪ੍ਰੈਸ ਕਾਨਫਰੰਸ ਕਰ ਲਈਆਂ ਉਹਨੂੰ ਪਹਿਲਾਂ ਵੀ ਕਰ ਲਈਆਂ ਔਰ ਜਿਹੜੀਆਂ ਕੋਈ ਪਾਰਟੀ ਦੇ ਕੁਝ ਇੰਟਰਨਲ ਮੈਟਰ ਹੈਗੇ ਆ ਉਹਨੂੰ ਬਾਜ਼ਾਰਾਂ ਦੇ ਵਿੱਚ ਇਦਾਂ ਖਿਲਾਰਿਆ ਥੋੜਾ ਜਾਂਦਾ ਹੁੰਦਾ ਹੈ ਜਿਹੜਾ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨ ਵਾਲਾ ਜਥੇਬੰਦਕ ਵਿਅਕਤੀ ਹੈ ਉਹ ਹਮੇਸ਼ਾ ਘਰ ਦੀ ਗੱਲ ਅੰਦਰ ਰੱਖਦਾ ਹੈ ਔਰ ਜਿਹੜੀ ਗੱਲ ਕਿਸੇ ਵਿਰੋਧੀ ਦੀ ਉਹ ਬਾਹਰ ਕਰਦਾ ਹੈ ਸੋ ਤੁਸੀਂ ਵੀ ਸੋ ਇਸ ਕਰਕੇ ਸਿੱਧੂ ਸਾਹਬ ਨਾਲ ਜਿਹੜੀ ਵੀ ਕੋਈ ਗੱਲ ਹੈਗੀ ਹੈ ਉਹ ਗੱਲ ਜਿਹੜੀ ਹੈਗੀ ਆ ਜਥੇਬੰਦਕ ਢਾਂਚੇ ਦੀ ਗੱਲ ਹੈ ਔਰ ਜਥੇਬੰਦਕ ਢਾਂਚੇ ਦੇ ਮੁਤਾਬਕ ਸਾਰੀ ਪਾਰਟੀ ਉਹਦੇ ਉੱਤੇ ਕੰਮ ਕਰ ਰਹੀ ਹੈ। ਐਲਾਈਅੰਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੀ ਲੱਗਦਾ? ਆ ਐਲਾਈਅੰਸ ਦੇ ਬਾਰੇ ਦੇ ਵਿੱਚ ਪੰਜਾਬ ਦੇ ਸਾਰੇ ਦੇ ਸਾਰੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਆ ਐਲਾਈਅੰਸ ਨੂੰ ਲੈ ਕੇ ਥੱਲੇ ਚੱਕਿਆ। ਐਲਾਈਅੰਸ ਨੂੰ ਲੈ ਕੇ ਪਾਰਟੀ ਨੂੰ ਆਪਣੀਆਂ ਭਾਵਨਾਵਾਂ ਦੱਸ ਦਿੱਤੀਆਂ ਨੇ ਔਰ ਖਾਸ ਤੌਰ ਤੇ ਹਰ ਵਰਕਰ ਥੱਲੇ ਤੋਂ ਲੈ ਕੇ ਲੀਡਰ ਤੱਕ ਉਸ ਗੱਲ ਦੇ ਖਿਲਾਫ ਹੈ ਕਿ ਜੋ ਪਾਰਟੀ ਦੇ ਲੀਡਰਾਂ ਦੇ ਨਾਲ ਔਰ ਪਾਰਟੀ ਦੇ ਖਿਲਾਫ ਜਿਸ ਤਰ੍ਹਾਂ ਦੀ ਮਹਿੰਮ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਨੇ ਬਣਾਈ ਹੈ ਉਹਦੇ ਮੁਤਾਬਕ ਥੱਲੇ ਵਰਕਰ ਨਾਲ ਇਕੱਠੇ ਹੋ ਕੇ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ ਜੇ ਪ੍ਰੈਸ਼ਰ ਆ ਗਿਆ ਜੀ ਫੇਰ ਫਿਰ ਤਾਂ ਉਹ ਜੁੜਨਾ ਪਵੇਗਾ ਦੇਖੋ ਮੇਰੀ ਇੱਕ ਗੱਲ ਸੁਣੋ ਪਾਰਟੀ ਦੇ ਆ ਹਾਈ ਕਮਾਂਡ ਦੇ ਸਾਰੇ ਫੈਸਲੇ ਜਿਹੜੇ ਹੈਗੇ ਨੇ ਉਹਨਾਂ ਫੈਸਲਿਆਂ ਨੂੰ ਹਰ ਵਰਕਰ ਜਿਹੜਾ ਆ ਉਹ ਮੰਨਦਾ ਆ ਸੋ ਇਸੇ ਕਰਕੇ ਜਿਹੜੇ ਪਾਰਟੀ ਦੀਆਂ ਜਿਹੜੇ ਵਰਕਰ ਦੀਆਂ ਭਾਵਨਾਵਾਂ ਨੇ ਪਾਰਟੀ ਕੋਲ ਹੈ ਪਾਰਟੀ ਦੀਆਂ ਭਾਵਨਾਵਾਂ ਵਰਕਰ ਕੋਲ ਆਉਣਗੀਆਂ ਕੀ ਲੱਗਦਾ ਜਦੋਂ ਭਾਰਤ ਭੂਸ਼ਨਾਸ਼ ਜਦੋਂ ਕੀਤੇ ਆ ਅੰਦਰ ਉਦੋਂ ਜ਼ਿਲ੍ਹਾ ਪੱਧਰ ਤੇ ਧਰਨੇ ਲੱਗੇ ਨੇ ਜਦੋਂ ਸੰਘਪਾਲ ਫੇਖ ਰੋ ਸਾਰੇ ਸਾਰੀਆਂ ਚੀਜ਼ਾਂ ਹੋਈਆਂ ਆ ਅੱਗੇ ਵੀ ਹੋਣੀਆਂ ਆ ਅਸਲ ਚ ਕੀ ਹੈਗਾ ਆ ਆਪਾਂ ਕਦੀ ਵੀ ਕਿਸੇ ਚੀਜ਼ ਨੂੰ ਕੰਪੈਰੀਜਨ ਦੇ ਨਾਲ ਜਿਹੜਾ ਹੈਗਾ ਆ ਉਹ ਜਦੋਂ ਸੱਕੜੀ ਤੇ ਤੋਲ ਕੇ ਮਿਰਾਗੇ ਤਾਂ ਉਹਦੀ ਗੱਲ ਕੁਝ ਹੋਰ ਹੁੰਦੀ ਹੈ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਖੜੀ ਅੱਜ ਤੁਸੀਂ ਆਪ ਹੀ ਦੇਖਿਆ ਸੀਐਲਪੀ ਦੇ ਲੀਡਰ ਪ੍ਰਧਾਨ ਇਨਚਾਰਜ ਜੀ ਅੱਜ ਉਹਨਾਂ ਨੂੰ ਮਿਲ ਕੇ ਆ ਕੇ ਕੋਈ ਰਣਨੀਤੀ ਤਿਆਰ ਕਰ ਰਹੇ ਨੇ ਤਾਂ ਇਹਦਾ ਮਤਲਬ ਪਾਰਟੀ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਡਟ ਕੇ ਖੜੀ ਹੈ ਕੱਲੀ ਜੇ ਜ ਕੱਲੀ ਕਾਂਗਰਸ ਲੜਦੇ ਕੀ ਲੱਗਦਾ ਕਾਂਗਰਸ ਕਿੰਨੇ ਛਿੱਟਾ ਦੇਖੋ ਕਾਂਗਰਸ ਆਪਣੇ ਤੌਰ ਤੇ ਇਸ ਵੇਲੇ ਮੈਂ ਉਹ ਲੀਡਰ ਆਂ ਜਿਹੜਾ ਬਹੁਤ ਵੱਡੇ ਵੱਡੇ ਫੜਾ ਨਹੀਂ ਮਾਰਦਾ ਹੁੰਦਾ ਸੱਚਾਈ ਤੇ ਠੋਕ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆਂ ਸੋ ਇਸ ਕਰਕੇ ਪਾਰਟੀ ਸਾਰੇ ਹੀ ਦਲਾਂ ਤੋਂ ਵੱਡੀ ਜਿੱਤ ਪ੍ਰਾਪਤ ਕਰੂਗੀ ਕਿੰਨੀਆਂ ਸ਼ੀਟਾਂ ਮੰਨਦੇ ਹੋ ਫੇਰ ਵੀ ਮੇਰੀ ਗੱਲ ਸੁਣੋ ਨਾਂ ਤੇ ਮੈਂ ਲੀਡਰਾਂ ਵਾਂਗ ਕੋਈ ਜੋਤਸੀ ਆਂ ਤੇ ਨਾ ਹੀ ਮੈਂ ਕਦੀ ਝੂਠ ਬੋਲਿਆ ਤੇ ਜਿਹੜੀ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ ਉਹਦੇ ਵਾਸਤੇ ਮੇਰੇ ਕੋਲੇ ਅਜੇ ਤੱਕ ਕੋਈ ਮਿੰਨਤੀ ਗਿਣਤੀ ਹੈਗੀ ਨਹੀਂ ਪਰ ਸਾਰੇ ਦਲਾਂ ਨਾਲੋਂ ਵੱਧ ਸੀਟਾਂ ਕਾਂਗਰਸ ਕੋਲ ਹੋਣਗੀਆਂ ਜੀ ਨਾ ਰਾਜਾ ਸਾਹਿਬਾ ਬੀਜੇਪੀ ਦਾ ਤਾਂ ਵੀ ਖਿੱਦਣਾ ਪੈਣਾ ਹੈ ਸਿੱਧਾ ਅਟੈਕ ਕਰ ਰਹੇ ਨੇ ਰਾਜਾ ਵੜਿੰਗ ਤੇ ਕਿ ਉਹ ਪੈਰੀ ਪੈ ਕੇ ਆਏ ਨੇ ਮਾਫੀ ਮੈਂ ਇੱਕ ਤੁਹਾਨੂੰ ਗੱਲ ਦੱਸਾਂ ਤੁਸੀਂ ਸਾਡੇ ਮੂੰਹ 'ਚ ਭਾਜੀ ਗੱਲਾਂ ਪਾਉਣ ਦੀ ਕੋਸ਼ਿਸ਼ ਨਾ ਕਰੋ ਕੌਣ ਕੀ ਕਹਿ ਰਿਹਾ ਠੀਕ ਹੈ ਉਹ ਤੇ ਸੁਖਬੀਰ ਬਾਦਲ ਨੂੰ ਵੀ ਕਹਿ ਰਿਹਾ ਹੈਗਾ ਵੀ ਲੰਮਾ ਪੈ ਕੇ ਆ ਗਿਆ ਉਹ ਤੇ ਹੋਰਾਂ ਨੂੰ ਵੀ ਕਹਿ ਰਿਹਾ ਉਹਨੂੰ ਪੁੱਛੋ ਤੇ ਸਹੀ ਕਹਿ ਕੰਨ ਬੀਜਪੀ ਦਾ ਭੁਖਾ ਐਵੇਂ ਤੁਸੀਂ ਆਪਣੇ ਕੋਲ ਬਣਾਈ ਜਾਂਦੇ ਹੋ ਕੀ ਹੋਊਗਾ ਜਿਵੇਂ ਸਿੱਧੂ ਐਂਡ ਜਿਹੜਾ ਇੱਕ ਗੱਲ ਦੱਸੋ ਜਦੋਂ ਦੀ ਦੁਨੀਆ ਬਣੀ ਆ ਘਰ ਚ ਭਾਂਡੇ ਖੜਕ ਕੇ ਤੇ ਆਏ ਨੇ ਤੁਹਾਡੇ ਘਰ ਵੀ ਖੜਕਣ ਡਏ ਆ ਠੀਕ ਹੈ ਜੀ ਜੇ ਮੈਂ ਤੁਹਾਨੂੰ ਕਹਾਂ ਤੁਹਾਡੇ ਘਰ ਦੇ ਆ ਕਹਿੰਦੇ ਨੇ ਤੇ ਤੁਸੀਂ ਮਰਦੋ ਦਾ ਜਵਾਬ ਨਹੀਂ ਦੇ ਸਕਣਾ ਬੀਜਪੀ ਦਾ ਭੁਖਾ ਜਿਵੇਂ ਦੇਖਦੇ ਹੋ ਕਿਵੇਂ ਦੇਖਦੇ ਹੋ ਜਾਖੜ ਜੀ ਬੀਜਪੀ ਦਾ ਕੋਈ ਭੁਖ ਨਹੀਂ ਪੰਜਾਬ ਦੇ ਵਿੱਚ ਹਾਂਜੀ ਔਰ ਬੀਜੇਪੀ ਨੂੰ ਜਿੱਡੀ ਭੈੜੀ ਮਾਰ ਇਸ ਲੋਕ ਸਭਾ ਚ ਪੈਣੀ ਹੈ ਕਦੀ ਬੀਜੇਪੀ ਨਹੀਂ ਖਾਦੀ ਨਹੀਂ ਹੋਣੀ ਠੀਕ ਹੈ ਥੈਂਕ ਯੂ ਥੈਂਕ ਯੂ ਸਰ